ਇਲੈਕਸ਼ਨ ਇੱਕ ਇਹੋ ਜਿਹੀ ਚੀਜ਼ ਆ, ਖਾਸ ਤੌਰ 'ਤੇ ਸਰਪੰਚੀ ਦੀ ਇਲੈਕਸ਼ਨ ਤੇ M L A M P the election. ਜੇ ਕਿਸੇ ਬੰਦੇ ਨੇ ਨਾ ਆਪਣੇ ਖਾਨਦਾਨ ਬਾਰੇ ਪਤਾ ਕਰਨਾ ਹੋਵੇ ਵੀ ਉਹ ਕਿਸ ਖਾਨਦਾਨ ਨਾਲ ਸੰਬੰਧ ਰੱਖਦਾ, ਉਹਦੀਆਂ ਨਿੱਜੀ ਗੱਲਾਂ, ਮਾੜੀਆਂ ਗੱਲਾਂ, ਮਾੜੀਆਂ ਗੱਲਾਂ ਹੀ ਕੱਢਦੇ ਆ, ਨਵੀਂ ਤੇ ਚੰਗੀ ਤੇ ਕੋਈ ਕੱਢਦਾ ਨਹੀਂ, ਤਾਂ ਉਹ ਇਲੈਕਸ਼ਨ ਜ਼ਰੂਰ ਲੜੇ। ਸਾਡੇ ਇੱਥੇ ਜਿਮਨੀ ਚੋਣ ਹੋਈ ਆ ਤਰਨਤਾਰਨ ਦੀ, ਮਤਲਬ ਤਿੰਨ ਜਿਹੜੀਆਂ ਵੱਡੀਆਂ ਪਾਰਟੀਆਂ ਸੀਗੀਆਂ, ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਬਾਦਲ, ਇਹਨਾਂ ਤਿੰਨਾਂ ਨੇ ਇੱਕ ਦੂਜੇ ਦੇ ਖਿਲਾਫ ਐਸੇ ਨਿੱਜੀ ਪਰਿਵਾਰਕ ਹਮਲੇ ਕੀਤੇ ਇੱਕ ਦੂਜੇ ਦੇ ਖਿਲਾਫ। ਇਹਨਾਂ ਤਿੰਨਾਂ ਪਾਰਟੀਆਂ ਦੇ ਜਿਹੜੇ I T wing ਸੀ, ਉਹਨਾਂ ਨੇ ਵਿਰੋਧੀਆਂ ਦੀਆਂ ਵੀਡੀਓ ਬਣਾ ਬਣਾ ਕੇ ਏ ਆਈ ਨਾਲ ਪਾਈਆਂ। ਕਿਸੇ ਨੂੰ ਸਾਬਤ ਕੀਤਾ ਕਿ ਇਹ ਨਸ਼ਿਆਂ ਦਾ ਵਪਾਰੀ ਆ, ਕਿਸੇ ਨੂੰ ਸਾਬਤ ਕੀਤਾ ਕਿ ਇਹਦਾ ਪਿਓ ਜਿਹੜਾ ਸੀ ਉਹ ਨਸ਼ਿਆਂ ਕਰਕੇ ਜੇਲ੍ਹ ਵਿੱਚ ਕੈਦ ਸੀਗਾ, ਉਹ ਮਰ ਗਿਆ। ਕਿਸੇ ਬਾਰੇ ਇਹ ਪ੍ਰਚਾਰ ਕੀਤਾ ਗਿਆ ਕਿ ਇਹਨਾਂ ਦਾ ਜਿਹੜਾ ਇੱਕ ਪਰਿਵਾਰਕ ਮੈਂਬਰ ਆ ਉਹ ਸ਼ਰਾਬੀ ਆ। ਜੋ ਉਹਦੇ ਬਾਰੇ ਦਾਅਵਾ ਕੀਤਾ ਜਾ ਰਿਹਾ ਉਹ ਉਹ ਨਹੀਂ ਹੈਗਾ। ਮਤਲਬ ਇੱਕ ਦੂਜੇ ਦਾ ਉਹ ਜੜ ਪੁੱਟੀ ਜਿਹੜੀ ਰਿਹਾ ਰੱਬ ਦਾ ਨਾਂ। ਸਾਡੇ ਪਹਿਲੋਂ ਵੀ ਇੱਥੇ ਹੁੰਦੀਆਂ ਰਹੀਆਂ ਇਲੈਕਸ਼ਨਾਂ ਤਰਨਤਾਰਨ 'ਤੇ, ਪਰ ਅੱਜ ਤੱਕ ਕਦੀ ਇੱਦਾਂ ਨਹੀਂ ਹੋਇਆ। ਇੱਥੇ ਮੈਂ ਕਿਤੇ ਡੀ ਐਸ ਪੀ ਸੀਗਾ ਅਤੇ ਉੱਥੇ ਸਰਪੰਚ ਇਲੈਕਸ਼ਨ ਹੋਈ ਅਤੇ ਇੱਕ ਪਿੰਡ ਵਿੱਚ ਨਾ ਇੱਕ ਚੰਗਾ ਭਲਾ ਪਰਿਵਾਰ ਸੀ, ਉਹ ਵੀ ਇਲੈਕਸ਼ਨ ਲੜਨ ਪਿਆ। ਜ਼ਮੀਨ ਜਾਇਦਾਦ ਚੰਗੀ ਸੀ ਉਹਨਾਂ ਦੀ। ਦੂਜੀ ਪਾਰਟੀ ਨੇ ਇਹ ਸਾਬਤ ਕਰਤਾ, ਜਿਹੜਾ ਬੰਦਾ ਇਲੈਕਸ਼ਨ ਲੜ ਰਿਹਾ, ਇਹਦੀ ਜਿਹੜੀ ਭੂਆ ਸੀ ਨਾ, ਪਹਿਲੋਂ ਇਹ ਨੰਗ ਹੁੰਦੇ ਸੀ, ਇਹਨਾਂ ਕੋਲ ਕੋਈ ਜ਼ਮੀਨ ਜਮੂਨ ਨਹੀਂ ਸੀ ਹੈਗੀ, ਅਤੇ ਇਹਦੀ ਇੱਕ ਭੂਆ ਜਿਹੜੀ ਸੀ ਉਹ ਕਿਸੇ ਬਾਬੇ ਦੀ ਰਖੇਲ ਬਣ ਗਈ, ਡੇਰੇ ਰਹਿੰਦੀ ਸੀ ਉਹ। ਵੀ ਜਦੋਂ ਦੀ ਉਹ ਬਾਬੇ ਕੋਲ ਗਈ ਆ ਤੇ ਇਹ ਸਾਰੀ ਜਿਹੜੀ ਜਾਇਦਾਦ ਆ ਉਹ ਬਾਬੇ ਨੇ ਲੈ ਕੇ ਦਿੱਤੀ ਇਹਨਾਂ ਨੂੰ। ਔਰ ਉਹਨਾਂ ਨੇ ਪਟਵਾਰੀਆਂ ਕੋਲ ਰਿਕਾਰਡ ਲੈ ਕੇ ਸਾਬਤ ਕਰਤਾ ਵੀ ਇਹ ਜਦੋਂ ਇਹਨਾਂ ਦੀ ਭੂਆ ਦੇ ਜਾਣ ਤੋਂ ਪਹਿਲੋਂ ਇਹ ਬਿਲਕੁਲ ਨੰਗ ਹੁੰਦੇ ਸੀ, ਦੋ ਚਾਰ ਕਿੱਲੇ ਪੈਲੀ ਸੀਗੀ, ਤੇ ਜਿਹੜੇ ਪੰਜਾਹ ਸੱਠ ਕਿੱਲੇ ਪੈਲੀ ਹੁਣੇ ਵਾਹ ਰਹੇ ਆ, ਦਾਅਵਾ ਕਰ ਰਹੇ ਆ, ਇਹ ਸਾਰੀ ਭੂਆ ਦੀ ਕਮਾਈ ਆ। ਉਹਨਾਂ ਦੇ ਪਿੰਡ 'ਚ ਇੰਨੀ ਜ਼ਿਆਦਾ ਬੇਇੱਜ਼ਤੀ ਹੋਈ ਕਿ ਉਹਨੂੰ ਵਿੱਚ ਇਲੈਕਸ਼ਨ ਛੱਡਣੀ ਪਈ, ਦੂਜੀ ਪਾਰਟੀ ਜਿੱਤ ਗਈ। ਇੱਦਾਂ ਹੀ ਸਾਡਾ ਜਿਹੜਾ ਸੁਪਰਸਟਾਰ ਆ ਪੰਜਾਬ ਦਾ ਧਰਮਿੰਦਰ, ਇਹਨੇ ਇਲੈਕਸ਼ਨ ਲੜੀ ਸੀ ਬੀਜੇਪੀ ਵੱਲੋਂ ਰਾਜਸਥਾਨ ਦੇ ਵਿੱਚ ਬੀਕਾਨੇਰ ਸੀਟ ਤੋਂ। ਉਸ ਜਿਹੜੀ ਸੀਟ ਸੀ ਨਾ, ਉਹਦੇ ਉੱਤੇ ਆਪਾਂ ਜੱਟ ਕਹਿ ਦਿੰਦੇ ਹਾਂ, ਉਧਰ ਜਾਟ ਕਹਿ ਦਿੰਦੇ ਆ, ਉਹਨਾਂ ਦਾ ਉਹਨਾਂ ਦੀ ਬਹੁਤ ਸੰਮਤੀ ਸੀ। ਕੁਝ ਪੰਜਾਬ ਵਿੱਚੋਂ ਵੀ ਬਹੁਤ ਸਾਰੇ ਲੋਕਾਂ ਨੇ ਉੱਥੇ ਜ਼ਮੀਨਾਂ ਖਰੀਦੀਆਂ ਹੋਈਆਂ, ਅਤੇ ਜਦੋਂ ਇਹਨੇ ਜਾ ਕੇ ਉੱਥੇ ਜੱਟਵਾਦ ਦਾ ਰੌਲਾ ਪਾਇਆ, ਧਰਮਿੰਦਰ ਜੱਟ ਦਿਓਲ, ਅਤੇ ਇਹਦੀ ਚੜ੍ਹਾਈ ਹੋ ਗਈ, ਸਭ ਲੱਗਣ ਲੱਗ ਪਿਆ ਵੀ ਇਹ ਬੰਦਾ ਜਿੱਤੂਗਾ। ਇਹਦੇ ਮੁਕਾਬਲੇ 'ਚ ਨਾ ਸੋਪਤ ਸਿੰਘ ਮੱਕਾਸਰ ਸੀਗਾ ਕਾਂਗਰਸ ਪਾਰਟੀ ਦਾ।
ਉਹਨੂੰ ਪੰਜਾਬ 'ਚੋਂ ਕਿਸੇ ਵਿਰੋਧੀ ਨੇ ਜਾ ਕੇ ਇਹ ਧਰਮਿੰਦਰ ਦੇ ਜਿਵੇਂ ਕਿ ਕਾਂਗਰਸੀ ਹੋਣਾ ਕੋਈ, ਉਹਨੇ ਜਾ ਚੁਗਲੀ ਮਾਰੀ ਵੀ ਇਹ ਤਾਂ ਨਾ ਇਹ ਦਿਓਲ ਆ ਤੇ ਨਾ ਹੀ ਇਹ ਜੱਟ ਆ, ਵੀ ਇਹਦੀ ਖੋਜ ਕਰੋ, ਇਹਦੀ ਜਾਤ ਕੁਛ ਹੋਰ ਆ। ਅੱਛਾ, ਪਹਿਲਾਂ ਤੇ ਉਹਨਾਂ ਨੇ ਸਾਹਨੇਵਾਲ ਜਿਹੜਾ ਦਾਅਵਾ ਕੀਤਾ ਜਾਂਦਾ ਆਮ ਹੋਣਾ, ਆਪਾਂ ਸਮਝਦੇ ਵੀ ਇਹ ਸਾਹਨੇਵਾਲ ਦਾ ਹੀ ਆ। ਸਾਹਨੇਵਾਲ ਤੋਂ ਉਹਨਾਂ ਨੇ ਇਹਨਾਂ ਦਾ ਸ਼ਜਰਾ ਕਢਾਉਣ ਦੀ, ਸ਼ਜਰਾ ਹੁੰਦਾ ਆਪਾਂ ਖਾਨਦਾਨ ਦਾ ਜਿਹੜਾ ਪਿਛਲੇ ਬੁੱਢੇ ਬਜ਼ੁਰਗਾਂ ਦੇ ਫੁੱਲ ਗਏ ਹੁੰਦੇ ਨਾ ਵੀ ਉੱਥੇ ਆਪਣੇ ਹਰਿਦੁਆਰ, ਤੇ ਪੰਡਿਆਂ ਦੇ ਕੋਲ ਹਰ ਪਿੰਡ ਦਾ ਇੱਕ ਪੰਡਾ ਹੁੰਦਾ ਤੇ ਉਹਦੇ ਕੋਲ ਸਾਰਾ ਰਿਕਾਰਡ ਹੁੰਦਾ, ਪਿਛਲੀਆਂ ਬੜੀਆਂ ਪੀੜ੍ਹੀਆਂ ਤੱਕ ਦਾ ਰਿਕਾਰਡ ਹੁੰਦਾ। ਉਹ ਗਏ ਤੇ ਉਹ ਰਿਕਾਰਡ ਲੱਭਾ ਹੀ ਨਾ। ਉਹਨਾਂ ਫਿਰ ਖੋਜ ਕੀਤੀ ਵੀ ਇਹਦਾ ਪਿੰਡ ਤੇ ਡਾਂਗੋ ਆ ਰਾਏਕੋਟ ਦੇ ਕੋਲ। ਜਦੋਂ ਡਾਂਗੋ ਪਿੰਡ ਦੇ ਪੰਡੇ ਕੋਲ ਗਏ ਤੇ ਉਹ ਪੰਡੇ ਪੈਸੇ ਲੈ ਗਏ ਤੇ ਉਹਨਾਂ ਦਾ ਕੰਮ ਹੀ ਇਹ ਆ, ਉਹਨਾਂ ਦਾ ਸ਼ਜਰਾ ਦੇ ਦਿੱਤਾ। ਤੇ ਸ਼ਜਰੇ ਤੋਂ ਸਾਬਤ ਹੋਇਆ ਵੀ ਨਾ ਇਹ ਦਿਓਲ ਆ, ਨਾ ਇਹ ਸਿੱਖ ਆ ਤੇ ਨਾ ਇਹ ਜੱਟ ਆ। ਇਹ ਪੰਜਾਬ ਦੀ ਇੱਕ ਪਛੜੀ ਜਾਤੀ ਨਾਲ ਸੰਬੰਧ ਰੱਖਦਾ ਵਾ, ਜਿਹੜੇ ਦਰਜੀਆਂ ਦਾ ਕੰਮ ਕਰਦੇ ਆ। ਉਹਨਾਂ ਇਹਦੇ ਪੋਸਟਰ ਛਪਾ ਕੇ, ਸ਼ਜਰਾ ਦੇ ਲਾ ਕੇ ਸਾਰੇ ਬੀਕਾਨੇਰ ਹਲਕੇ 'ਚ ਲਾ ਦਿੱਤੇ। ਤੇ ਇਹ ਅੱਸੀ ਹਜ਼ਾਰ ਤੋਂ ਉੱਪਰ ਵੋਟਾਂ ਨਾਲ ਹਾਰ ਗਿਆ ਉੱਥੋਂ, ਸਿਰਫ ਇਸ ਗੱਲ ਕਰਕੇ ਵੀ ਇਹਨੇ ਝੂਠ ਮਾਰਿਆ। ਦੁਬਾਰਾ ਖੈਰ ਇਹ ਦੋ ਹਜ਼ਾਰ ਚਾਰ 'ਚ ਜਿੱਤ ਗਿਆ ਸੀਗਾ, ਪਰ ਉਦੋਂ ਜਿਹੜੀ ਸੀ ਨਾ ਉਹ ਬੀਕਾਨੇਰ ਸੀਟ ਉਹ ਡੀਲਿਮਿਟੇਸ਼ਨ ਹੋ ਗਈ ਤੇ ਉਹਦੇ ਜਿਹੜੇ ਜੱਟਾਂ ਦੇ ਪਿੰਡ ਜ਼ਿਆਦਾ ਸੀ ਉਹ ਕੱਢਦੇ ਸੀਗੇ ਤੇ ਹੋਰ ਜਾਤਾਂ ਦੇ ਪਿੰਡ ਜੋੜਦੇ ਸੀ, ਜਿਸ ਕਰਕੇ ਇਹਦੀ ਜਿੱਤ ਪ੍ਰਾਪਤ ਹੋਈ। ਮਤਲਬ ਉਹਨਾਂ ਇਹਦਾ ਪ- ਐਸਾ ਪਿੱਛਾ ਫੋਲਿਆ ਵੀ ਇਹ ਇਲੈਕਸ਼ਨ ਹਾਰ ਗਿਆ ਤੇ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸਲ 'ਚ ਇਹਦਾ ਖਾਨਦਾਨ ਕੀ ਆ। ਇਸ ਕਰਕੇ ਭਾਈ ਜਦੋਂ ਇਲੈਕਸ਼ਨ ਲੜਨੀ ਹੁੰਦੀ ਨਾ, ਬੰਦਾ ਉਹ ਇਲੈਕਸ਼ਨ ਲੜੇ ਜਿਹੜਾ ਸੱਚਾ ਸੁੱਚਾ ਵਾ ਤੇ ਜਿਹਦਾ ਪਿੱਛਾ ਠੀਕ ਆ। ਜਿਹੜੇ ਲੋਕ ਉੱਥੋਂ ਉੱਥੋਂ ਕੱਢ ਕੇ ਲਿਆਉਂਦੇ ਆ ਵੀ ਉਸ ਬੰਦੇ ਨੂੰ ਖੁਦ ਹੀ ਨਹੀਂ ਪਤਾ ਹੁੰਦਾ ਵੀ ਮੈਂ ਕਿੱਡੇ ਘ- ਘਟੀਆ ਘਟੀਆ ਤੇ ਗੰਦੇ ਖਾਨਦਾਨ ਨਾਲ ਸੰਬੰਧ ਰੱਖਦਾ ਵਾਂ। ਵੇਖਣ ਵਾਲੇ ਸਾਰੇ ਭਰਾਵਾਂ ਦਾ ਸਤਿ ਸ੍ਰੀ ਅਕਾਲ, thank you, ਧੰਨਵਾਦ, ਜੈ ਹਿੰਦ।